ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਅੱਜ ਸਾਡੇ ਨਾਲ Mercedes E class ਆ ਤੇ ਗੱਡੀ ਦੇ ਕੀ ਹਾਲਾਤ ਹੈ। ਗੱਡੀ ਗਈ ਸੀ ਸ਼ਿਮਲੇ, ਸ਼ਿਮਲੇ ਗਈ ਸੀ ਤੇ ਗੱਡੀ ਦੇ ਵਿੱਚ ਮਹਾਰਾਜ ਫਿਰ ਤੁਹਾਨੂੰ ਖਲਾਰਾ ਤਾਂ ਪੈਣਾ ਪਤਾ ਹੀ ਸੀ।
ਜਿਹੜਾ ਬੰਦਾ ਸ਼ਿਮਲੇ ਜਾਂਦਾ ਹਨਾ, ਉਹਦੇ ਕਦੀ ਚਲਾਨ ਆ ਜਾਂਦੇ ਆ, ਕਦੀ ਗੱਡੀਆਂ ਗੰਦੀਆਂ।
ਮੂਲੀ ਜੀ ਚਲਾਨ ਨਹੀਂ, ਗੱਡੀ ਦੇ ਕੀ ਹਾਲਾਤ ਆ ਤੁਸੀਂ ਇਹ ਚੀਜ਼ ਦੱਸੋ।
ਅੱਛਾ, ਗੱਡੀ ਦੇ ਹਾਲਾਤ ਜੀ ਹੱਲੇ ਮਾੜੇ ਆ। ਸ਼ਾਇਦ ਤੁਸੀਂ ਫੋਟੋ ਵਿੱਚ ਸਮੈਲ ਆਪਾਂ ਮਹਿਸੂਸ ਨਹੀਂ ਕਰ ਸਕਦੇ, ਪਰ ਬਹੁਤ ਆ ਰਹੀ ਆ।
ਸਮੈਲ ਬਹੁਤ ਜ਼ਿਆਦਾ ਆ ਰਹੀ ਹੈ ਵਿੱਚ ਗੱਡੀ ਦਾ ਤੇ ਮਿੱਟੀ ਦਾ ਟਰੱਕ ਜਿਹੜਾ ਸਟਾਇਆ ਤੁਸੀਂ ਦੇਖ ਲਓ। ਠੀਕ ਹੈ ਜੀ ਮੂਲੀ ਜੀ, ਕੀ ਕਹਿਣੇ ਹੋਰ ਤੁਹਾਡੇ? ਕੀ
ਕਹਿਣਾ ਕੁਛ ਨਹੀਂ ਹੈ ਜੀ, ਬਸ ਤੁਸੀਂ ਦੇਖਦੇ ਜਾਓ, ਆਪਾਂ ਨੇਰੀ ਲਿਆ ਦਾਂਗੇ ਕੰਮ ਦੀ। ਦੁਬਾਰਾ ਦੇਖੇ ਜੀ, ਆਪਾਂ ਮਿਲਦੇ ਹਾਂ ਅਗਲੇ ਵਲੋਗ।
Mercedes E class ਕਰਨੀ ਆਪਾਂ ਡਰਾਈ ਕਲੀਨ ਤੇ ਮਗਰਲੀ ਸੀਟ ਵੀ ਚੈੱਕ ਕਰ ਲਓ ਯਾਰ।
ਲਿਆ ਵੀ ਬਾਲਟੀ ਲਿਆ ਕੇ।
ਗੱਡੀ ਦੇ ਵਿੱਚ ਵੋਮਿਟਿੰਗ ਵੋਮਿਟਿੰਗ ਹੀ ਕਰਦੀ ਹੈ।
ਸ਼ਿਮਲੇ ਗਈ ਸੀ ਗੱਡੀ, ਵੋਮਿਟ ਵੋਮਿਟਿੰਗ ਕਰਕੇ ਆਏ ਬੱਚੇ ਸਾਰੇ।
ਸ਼ਿਮਲੇ ਗਈ ਸੀ ਗੱਡੀ ਤੇ ਬੱਚਿਆਂ ਨੇ ਵਿੱਚ ਵੋਮਿਟਿੰਗ ਕਰਤੀ, ਸਮੈਲ ਇੰਨੀ ਜ਼ਿਆਦਾ ਆ ਰਹੀ ਹੈ ਪੁੱਛੋ ਨਾ ਜੀ, ਬੈਠਣਾ ਔਖਾ ਹੋਇਆ ਪਿਆ।
ਤਿੰਨ ਵਾਰੀ ਤਿੰਨੋਂ ਹੀ। ਮੈਂ ਕਹੀ ਜਾਂਦਾ, ਮੈਂ ਕਿਹਾ ਰੋਕ ਲਓ, ਮੈਂ ਰੋਕ ਦੇਣਾ, ਸਾਈਡ ਤੇ ਕਰ ਲਓ, ਸਾਲੋ ਰੋਕਾ ਕਰਨ।
ਸੀਟਾਂ ਦੇਖ ਲਓ, ਮਗਰਲੀ ਸੀਟ ਚੈੱਕ ਕਰ ਲਓ ਤੇ ਛੱਤ
ਮੈਂ ਗੱਡੀ ਚਲਾ ਚਲੋ।
ਕਾਫੀ ਹਾਲਾਤ ਖਰਾਬ ਨੇ
ਯਾਰ ਇਹ ਉੱਪਰ ਕਰਨੀ ਪੈਣੀ ਹੈ ਆਪਾਂ ਜੇ ਨੀਵੀਂ ਕਰਨੀ। ਹਾਂ
ਗੱਡੀ ਦੇ। ਤੇ ਮਗਰ ਦੇਖ ਲਓ ਇੱਧਰ ਵੀ, ਜਦੋਂ ਗੱਡੀਆਂ ਯਾਤਰਾ ਤੇ ਜਾਂਦੀਆਂ ਨਾ ਕਹਿੰਦੇ ਲੰਬੇ ਰੂਟ ਤੇ ਮਿੱਤਰਾ ਕੀ ਹਾਲਾਤ ਬਣ ਜਾਂਦੇ ਆ।
ਉਹ ਸਾਈਡ, ਉਹ ਸੈਂਟਰ ਵਾਲਾ, ਸੈਂਟਰ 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 ਸੈਂਟਰ।
ਆਹ ਚੈੱਕ ਕਰੋ ਤੇ ਮਹਾਰਾਜ ਆਹ ਦੇਖ ਲਓ ਗੱਡੀ ਦੇ ਵਿੱਚ।
ਥੱਲੇ ਜਾ ਰਹੀ ਹੈ, ਪਿੱਛੇ ਨੂੰ ਜਾਏ।
ਤੁਸੀਂ ਵੀ ਗਏ ਸੀ ਸ਼ਿਮਲੇ? ਸ਼ਿਮਲੇ ਤੁਸੀਂ ਵੀ ਗਏ ਸੀ, ਕੀ ਹਾਲਾਤ ਸੀ ਉੱਥੇ ਦੇ?
ਨਹੀਂ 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 ਗਿਆ, ਮੈਂ ਗਿਆ ਸੀਗਾ।
ਇਹ ਨਹੀਂ ਗਿਆ? ਅੱਛਾ, ਤੇ ਕਾਫੀ ਹਾਲਾਤ ਗੱਡੀ ਦੇ ਬੁਰੇ ਹੋਏ ਨੇ ਤੇ ਮਹਾਰਾਜ ਗੱਡੀ ਐ ਨਵੀਂ ਬਣਾ ਕੇ ਦੇਣੀ ਅੰਦਰੋਂ। ਮੂਲੀ ਹੁਣੀ ਕਹਿੰਦੇ ਸਿਰਾ ਕਰਾ ਦਾਂਗੇ। ਬਾਈ ਜੀ ਹੁਣ ਆਪਾਂ ਪਹਿਲੇ ਵੀ ਗੱਡੀਆਂ ਇਹਨਾਂ ਦੀਆਂ ਕਰਦੇ ਆ ਤੇ ਹੁਣ ਫੇਰ ਆਪਾਂ ਨੂੰ ਇਹਨਾਂ ਨੇ ਬੁਲਾ ਲਿਆ ਤੇ ਇੱਕ ਵਾਰੀ ਫੇਰ ਇਹਨਾਂ ਦੀ ਗੱਡੀ ਸਿਰਾ ਐਨ ਓਕੇ ਰਿਪੋਰਟ ਕਰਾ ਕੇ ਦੇਵਾਂਗੇ, ਨਵੀਂ ਬਣਾ ਕੇ ਦੇਵਾਂਗੇ ਗੱਡੀ। ਮੂਲੀ ਜੀ ਇਦਾਂ ਹੀ ਆ?
ਬਿਲਕੁਲ ਜੀ ਬਿਲਕੁਲ।
ਮੂਲੀ ਉਹਨਾਂ ਨੇ ਮੈਂ ਛੁੱਟੀ ਮਾਰ ਲਈ, ਕਹਿੰਦੇ ਤੇਰੇ ਨਾਲ ਹੀ ਅੱਜ।
ਹੋਰ ਕੀ ਆ, ਦੁਨੀਆ ਸੁਧਾਰੀਏ।
ਠੀਕ ਹੈ ਜੀ।
ਮੈਂ ਕਿਹਾ ਗੰਦ ਪਾਇਆ
ਉਧਰ ਬਿੱਲਾ ਜੀ ਵੀ ਚਾਹ ਪੀਣ ਆਏ ਆ। ਅਗਲਾ ਬਲੌਗ ਜਿਹੜਾ ਅਸੀਂ ਪਾਉਣਾ ਉਹਦੇ 'ਚ ਚਾਰ ਗਲਾਸ ਚਾਹ ਦੇ ਗਏ ਆ। ਲਓ ਵੀ ਮਿੱਤਰੋ, ਗੱਡੀ ਦੀਆਂ ਸੀਟਾਂ ਮੂਲੀ ਉਹਨਾਂ ਦਿੱਤੀਆਂ ਸੀ ਖੋਲ ਤੇ ਥੱਲੇ ਦੇ ਹਾਲਾਤ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ ਕੀ ਬਣੇ ਪਏ ਨੇ ਮਹਾਰਾਜ, ਚੈੱਕ ਕਰ ਲਓ। ਹਰ ਗੱਡੀ ਜਦੋਂ ਵੀ ਖੋਲੀ ਦੀ ਜਾਂ ਵੀਡੀਓ ਬਣਾਈ ਦੀ ਇਹੀ ਚੀਜ਼ ਦੱਸੀ ਦੀ ਹੈ, ਜਿਹੜਾ ਭੁਜੀਆ ਮਹਾਰਾਜ ਤੁਸੀਂ ਖਾਂਦੇ ਗੱਡੀ ਜਿਵੇਂ ਜਿਹੜਾ ਇੱਥੇ ਚਲ ਗਿਆ ਨਾ ਉਹ ਨਹੀਂ ਵੇ ਸਾਫ਼ ਹੋਣਾ, ਉਹ ਤਾਂ ਮਹਾਰਾਜ ਫੇ ਮੂਲੀ ਉਹਨਾਂ ਨੂੰ ਆਉਣਾ ਹੀ ਪੈਣਾ ਆ। ਮੂਲੀ 'ਚ ਇਦਾਂ ਹੀ ਆ।
ਕੋਈ ਚੱਕਰ ਨਹੀਂ। ਸਤੱਤਰ ਚਾਰ ਸੌ ਵੀਹ ਬਤਾਲੀ ਤਿੰਨ ਸੌ ਦਸ।
ਤੇ ਇੱਧਰ ਵੀ ਚੈੱਕ ਕਰ ਲਓ, ਆਹ ਦੇਖ ਲਓ ਕੀ ਕੁਝ ਖਿਲ ਰਿਹਾ ਪਿਆ, ਭੁਜੀਆ ਹੀ ਭੁਜੀਆ ਕੀਤਾ ਪਿਆ ਗੱਡੀ 'ਚ। ਤੇ ਇੱਧਰ ਵੀ ਦੇਖ ਲਓ ਤੇ ਮੂਲੇ।
ਗੱਡੀ ਘੱਟ ਹਾਤਾ ਜ਼ਿਆਦਾ ਬਣਾਉਂਦੇ ਆ।
ਹਾਂਜੀ, ਕੀ ਕਹਿੰਦੇ ਤੁਸੀਂ?
ਗੱਡੀ ਘੱਟ ਹਾਤਾ ਜ਼ਿਆਦਾ ਬਣਾਉਂਦੇ ਆ। ਬੰਦਾ ਹੱਥ ਨਹੀਂ
ਹਾਂਜੀ, ਤੇ ਗੱਡੀ 'ਚ ਪੈਗ ਪੁੱਗ ਕਹਿੰਦੇ ਜਦੋਂ ਲਾਉਂਦੇ ਵੇ ਬੰਦੇ ਭੁਜੀਆ ਤਾਂ ਖਿਲਰ ਹੀ ਜਾਂਦਾ। ਠੀਕ ਹੈ ਜੀ, ਫਲੋਰ ਦਾ ਲੈਣਾ ਚੈੱਕ ਕਰ ਲਓ, ਗੱਡੀ ਦੇ ਹਾਲਾਤ ਕਾਫੀ ਬੁਰੇ ਹੋਏ ਨੇ ਤੇ ਫਲੋਰ ਕਰਾਂਗੇ ਡਰਾਈ ਕਲੀਨ। ਬਿੱਲਾ ਜੀ ਉਹਨਾਂ ਨੇ ਚਾਹ ਪੀ ਲਈ ਆ, ਮੇਰੇ ਨਾਲ ਨੇ ਬਿੱਲਾ ਜੀ। ਸ਼ਰਟ ਵਿੱਚ ਦੇ ਲਈ ਨੇ, ਤੁਹਾਨੂੰ ਦਿਖਾ ਦੇਣੀ ਕਿੱਥੇ ਤੱਕ ਪਹੁੰਚਦੀ ਹੈ ਟੀ ਸ਼ਰਟ। ਹਨਾ ਮੂਲੀ ਜੀ, ਬਿੱਲਾ ਜੀ ਦੀ ਟੀ ਸ਼ਰਟ ਕਿੱਥੇ ਤੱਕ ਗਈ ਹੈ ਦੱਸਿਓ ਮਾੜਾ ਜਿਹਾ।
ਇਹਦੇ ਇਹਦੀ ਸੋਚ ਤੋਂ ਵੱਡੀ ਆ।
ਚੈੱਕ ਕਰ ਲਓ ਵੀ ਮਿੱਤਰੋ, ਪਹਿਲਾਂ ਵੀ ਤੁਸੀਂ ਫਲੋਰ ਦੇਖਿਆ ਸੀ ਤੇ ਹੁਣ ਵੀ ਚੈੱਕ ਕਰ ਲਓ ਮਹਾਰਾਜ, ਕੀ ਹਾਲਾਤ ਸੀ ਪਹਿਲਾਂ ਦੇ ਤੇ ਹੁਣ ਦੇਖ ਲਓ। ਮੁੱਲੀ ਜੀ ਕਿੱਦਾਂ?
ਮੈਂ ਨਹੀਂ ਕੁਛ ਕਹਿਣਾ, ਤੁਸੀਂ ਆਪ ਹੀ ਦੱਸ ਦਿਓ।
ਲਓ ਜੀ ਮੰਨ ਗਏ। ਇੱਧਰ ਕੀ ਕੁਛ ਪਿਆ ਸੀ, ਇਹ ਚੀਜ਼ਾਂ ਤੁਸੀਂ ਦੇਖੀਆਂ ਹੀ ਸੀ ਤੇ ਹੁਣ ਫਲੋਰ ਚੈੱਕ ਕਰ ਲਓ ਪੂਰਾ। ਡਰਾਈ ਕਲੀਨ ਕਰਕੇ ਐਨ ਓਕੇ ਕਰ ਦਿੱਤਾ ਪੂਰਾ। ਯੈਸ ਬੌਸ ਕਰਾਤੀ ਫੜ ਕੇ। ਲਓ ਵੀ ਮਿੱਤਰੋ, ਫਾਈਨਲੀ ਚੈੱਕ ਕਰ ਲਓ ਗੱਡੀ ਦਾ ਫਲੋਰ ਤੇ ਯੈਸ ਬੌਸ ਕਰਾਤੀ ਫੜ ਕੇ, ਗੱਲਬਾਤ ਸਿਰਾ ਕਰਾਤੀ ਸੀਟਾਂ ਸੂਟਾਂ ਦੀ ਵੀ। ਉਹ ਰਹਿੰਦੀ
ਫਰਕ ਦੇਖ ਲਓ ਤੁਸੀਂ ਇੱਕ ਵਾਰੀ ਇਹਦੇ 'ਚ ਤਾਂ ਉਹ ਡਰਾਈਵਰ ਸੀਟ ਹਜੇ ਨਹੀਂ ਧਿਆਨ ਨਾਲ ਪਈ ਡਰਾਈਵਰ ਸੀਟ ਉਹ ਵਾਲੀ
ਫਲੋਰ ਦੇ ਕਾਫੀ ਹਾਲਾਤ ਬੁਰੇ ਸੀ। ਆਹ ਸਿਰਾ ਕਰਾਤੀ ਕੰਮ ਫੜ ਕੇ ਸਿਰਾ ਮੁੰਡਿਆਂ ਨੇ।
ਦੇਖੋ ਕਿੰਨੇ ਦੇ ਤੇ ਆਹ ਵਾਲੀਆਂ ਆਪਣੀਆਂ ਕੀਤੀਆਂ ਹੁਣ।
ਤਰੁਣ ਭਾਜੀ ਕੀ ਕਹਿਣੇ ਫਲੋਰ ਦੇ ਵੀ?
ਬਹੁਤ ਵਧੀਆ, ਬਹੁਤ ਵਧੀਆ, ਬਿਲਕੁਲ ਬਿਲਕੁਲ।
ਓਕੇ ਰਿਪੋਰਟ ਹੈ,
ਚੰਗਾ ਗੰਦ ਨਿਕਲਿਆ, ਇੰਨਾ ਗੰਦ ਪਿਆ ਹੋਇਆ ਸੀਗਾ।
ਗੱਡੀ ਨਵੀਂ ਬਣਾ ਕੇ ਦਵਾਂਗੇ ਮਾਰਾ, ਟੈਨਸ਼ਨ ਨਾ ਲਓ, ਹਜੇ ਬਾਹਰੋਂ ਵੀ ਕਰਨੀ ਹੈ।
ਹਾਂ, ਸਾਰੀ ਨਵੀਂ ਕਰ।
ਮਿੱਤਰੋ ਫਾਈਨਲੀ Mercedes E class ਕਰ ਦਿੱਤੀ ਆਪਾਂ ਡਰਾਈ ਕਲੀਨ ਡਨ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਚੈੱਕ ਕਰ ਲਓ। ਓਕੇ ਰਿਪੋਰਟ ਕਰਤਾ ਕੰਮ ਮਹਾਰਾਜ। ਗੱਡੀ ਦੇ ਵਿੱਚ ਇੰਨੇ ਕੁ ਜ਼ਿਆਦਾ ਬੁਰੇ ਹਾਲਾਤ ਸੀ, ਜਿਹੜੇ ਆਹ ਲੈਦਰ ਤੁਸੀਂ ਦੇਖ ਰਹੇ ਹੋਵੋਗੇ ਇਹਦੇ ਵਿੱਚ ਦੇਖ ਰਹੇ ਹੋਵੋਗੇ ਮੈਲਾ ਭਾਈ ਜੀ, ਲੈਦਰ ਚੇਂਜ ਕਰਵਾਇਆ ਤੇ ਓਰੀਜਨਲ ਨਹੀਂ ਹੈ ਇਸ ਕਰਕੇ, ਠੀਕ ਹੈ ਜੀ। ਕਾਫੀ ਓਕੇ ਰਿਪੋਰਟ ਹੋ ਗਿਆ ਕੰਮ। ਸੀਟਾਂ ਪੱਟ ਕੇ ਡਰਾਈ ਕਲੀਨ ਕੀਤੀ ਆਪਾਂ ਗੱਡੀ, ਤਾਂ ਮਗਰਲੀ ਸੀਟ ਵੀ ਤੁਸੀਂ ਦੇਖੀ ਸੀ ਤੇ ਇੱਧਰਲਾ ਵੀ ਡੋਰ ਚੈੱਕ ਕਰ ਲਓ, ਕਾਫੀ ਨਿਸ਼ਾਨ ਸੀ ਇੱਧਰ। ਗੱਡੀ ਦੇ ਵਿੱਚ ਵੋਮਿਟਿੰਗ ਕਰ ਦਿੱਤੀਆਂ ਸੀ, ਸ਼ਿਮਲੇ ਗਈ ਸੀ ਗੱਡੀ ਤੇ ਓਕੇ ਰਿਪੋਰਟ ਹੋ ਗਿਆ ਕੰਮ ਮਹਾਰਾਜ। ਗੱਡੀ ਯੈਸ ਬੌਸ ਕਰਾਤੀ ਫੜ ਕੇ ਤੇ ਮਜ਼ਾ ਆ ਗਿਆ ਕੰਮ ਕਰਕੇ। ਇਹ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ, ਮਗਰ ਵਾਲਾ ਫਲੋਰ ਵੀ ਚੈੱਕ ਕਰ ਲਓ, ਕਾਫੀ ਸਾਫ਼ ਹੋ ਗਿਆ ਹੱਦ ਤੱਕ। ਸਾਰੀ ਗੱਡੀ ਕੀਤੀ ਆ ਡਰਾਈ ਕਲੀਨ, ਸੀਟਾਂ ਪੱਟ ਕੇ। ਤੇ ਆਹ ਵੀ ਡੋਰ ਚੈੱਕ ਕਰ ਲਓ, ਡੋਰ ਕਾਫੀ ਗੰਦੇ ਹੋਏ ਸੀ। ਮਹਾਰਾਜ ਛੱਤ ਵੀ ਦੇਖ ਲਓ ਯਾਰ, ਓਕੇ ਰਿਪੋਰਟ ਕਰਦਾ ਕੰਮ ਸਾਰਾ ਤੇ ਮਜ਼ਾ ਆ ਗਿਆ ਮਹਾਰਾਜ ਕੰਮ ਕਰਕੇ ਐਨ ਸਾਰਾ ਹੀ ਟੋਟਲੀ। ਆਹ ਵੀ ਡੋਰ ਦੇਖ ਲਓ ਤੇ ਆਹ ਚੈੱਕ ਕਰੋ ਡੈਸ਼ਬੋਰਡ, ਮਹਾਕਾਲ ਕਾਲੋਂ ਕੇ ਕਾਲ ਡੈਸ਼ਬੋਰਡ ਪੇ ਹੈ ਜੀ। ਮੁੱਲੀ ਜੀ ਪਹਿਲਾਂ ਕੀ ਸੀ ਗੱਡੀ ਦੇ ਹਾਲਾਤ ਤੇ ਹੁਣ ਦੱਸਿਓ ਕੀ ਆ?
ਗੱਡੀ ਦੇ ਹਾਲਾਤ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਸਕਿਆ ਜੀ, ਬਹੁਤ ਸਮੈਲ ਆਈ ਸੀਗੀ, ਤੁਸੀਂ ਮਹਿਸੂਸ ਨਹੀਂ ਕਰ ਸਕਦੇ ਪਰ ਮੈਂ ਕਰ ਸਕਿਆ। ਮੇਰਾ ਨੱਕ ਬਹੁਤ ਬੰਦ ਸੀਗਾ, ਹੁਣ ਸੈੱਟ ਆ ਕਿਉਂਕਿ ਅਸੀਂ ਗੱਡੀ ਸਾਫ਼ ਕੀਤੀ ਹੈ ਬਹੁਤ ਦਿਲ ਨਾਲ।
ਯੈਸ ਬੌਸ, ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ।
ਦੇਖੋ ਜੀ ਗਾਇਸ, ਅਸੀਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇਖ ਸਕੀਆਂ ਸੀਗੀਆਂ ਕਿ ਅਸੀਂ ਗੱਡੀ ਕਰ ਰਹੇ ਸੀਗੇ ਤੇ ਅਚਾਨਕ ਰੱਬ ਦੀ ਮਿਹਰ ਹੋਈ, ਇੰਨੀ ਕੁ ਮਿਹਰ ਹੋਈ ਕਿ ਵਾਧੂ ਮਿਹਰ ਹੋ ਗਈ, ਮੀਂਹ ਸਾਡਾ ਰੁਕ ਗਿਆ ਜੀ, ਕੰਮ ਰੁਕ ਗਿਆ ਜੀ। ਅਸੀਂ ਬੇਰੋਜ਼ਗਾਰ ਬੰਦੇ ਸੀ, ਸਵੇਰੇ ਉੱਠ ਕੇ ਆਏ ਸੀ ਕਿ ਦੇਖਾਂਗੇ ਕਿ ਕੋਈ ਕੰਮ ਕਰਾਂਗੇ। ਅਸੀਂ ਪਹਿਲਾਂ ਆਪਣੇ ਸੋਫੇ ਤੇ ਕੰਮ ਗਏ, ਉੱਥੇ ਜਾ ਕੇ ਦੇਖਿਆ ਕਿ ਬੱਤੀ ਆਣੀ, ਸਵੇਰ ਦੀ ਬੱਤੀ ਗਈ, ਕੱਲ੍ਹ ਵੀ ਬੱਤੀ ਸੀ। ਅਸੀਂ ਬਹੁਤ ਔਖੇ ਹੋ ਕੇ ਆਏ ਹਾਂ ਤੇ ਫਿਰ ਦੋ ਚਾਰ ਅਸੀਂ ਬਿਨਾਂ ਫੋਨ ਕੀਤਾ, ਇਸ ਕਰਕੇ ਪੁੱਛਿਆ ਕਿ ਸਰੋਂ ਕੋ ਸਰ ਭਰਾ ਗੱਡੀ ਆ ਗਈ, ਕਹਿੰਦਾ ਆ ਗਈ ਗੱਡੀ ਕਰ ਰਿਹਾ, ਮੈਂ ਆ ਗਿਆ। ਅਸੀਂ ਉੱਥੇ ਬਾਊ ਦੇ ਗਏ, ਉੱਥੇ ਗੱਡੀ ਕਰਕੇ ਆਏ, ਉੱਥੇ ਮੀਂਹ ਪਿਆ, ਪਰ ਹੁਣ ਤੱਕ ਜੇ ਗੱਡੀ ਕੀਤੀ ਅੱਧੀ ਗੱਡੀ ਹੋ ਗਈ ਸੀ ਉਹਦੇ ਨਾਲ ਵਿਚਾਰਾ। ਹੁਣ ਦੇਖੇ ਜਾ ਕੇ ਮੀਂਹ ਪੈ ਗਿਆ, ਰੱਬ ਦੀ ਮਿਹਰ ਹੈ ਸਾਰੀ, ਰੱਬ ਦੀ। ਮੈਨੂੰ।
ਮਹਾਰਾਜ ਚੈੱਕ ਕਰ ਲਓ, ਗੱਡੀ ਸਾਰੀ ਪਾਲਿਸ਼ ਕਰਤੀ ਸੀ ਤੇ ਮੀਂਹ ਆ ਗਿਆ ਤੇ ਕੰਮ ਖਰਾਬ ਹੋ ਗਿਆ। ਦੇਖ ਲਓ, ਚੈੱਕ ਕਰ ਸਕਦੇ ਹੋ, ਸ਼ਾਈਨ ਤਾਂ ਵੀ ਗੱਡੀ ਦੇ ਓਕੇ ਰਿਪੋਰਟ ਆ। ਠੀਕ ਹੈ ਜੀ। ਬਿੱਲਾ ਜੀ ਕੀ ਕਹਿਣੇ ਆ? ਸਾਰੀ ਗੱਡੀ ਅੰਦਰੋਂ ਡਰਾਈ ਕਲੀਨ ਕਰ ਦਿੱਤੀ ਸੀ, ਠੀਕ ਹੈ ਜੀ, ਬਾਹਰੋਂ ਮਸ਼ੀਨ ਨਾਲ ਪਾਲਿਸ਼ ਕਰ ਦਿੱਤੀ ਸੀ, ਸਿਰਫ ਓਨਲੀ ਛੱਤ ਰਹਿ ਗਈ ਸੀ ਤੇ ਉਹਨੇ ਸਾਰਾ ਮੀਂਹ ਨੇ ਆਪਣਾ ਕੰਮ ਖਰਾਬ ਕਰ ਦਿੱਤਾ। ਹਜੇ ਵੀ ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ। ਤੇ ਚੈੱਕ ਕਰ ਸਕਦੇ ਹੋ ਛੱਤ ਦੇ ਜਿਹੜੇ ਹਨਾ ਹੈਗੇ ਸੀ ਰਗੜ ਤੇ, ਪਰ ਆਹ ਜਿਹੜੀਆਂ ਚੀਜ਼ਾਂ ਨਾ ਇਹ ਰਗੜਦੀਆਂ, ਐਨ ਓਕੇ ਰਿਪੋਰਟ ਕਰਤਾ ਕੰਮ। ਸੋ ਇਹ ਕਾਫੀ ਕੰਮ ਖਰਾਬ ਹੋ ਗਿਆ ਜੀ। ਤੇ ਬਿੱਲਾ ਜੀ, ਮੂਲੀ ਜੀ ਸਾਡੇ ਕਾਫੀ ਨਾਰਾਜ਼ ਆ, ਕਹਿੰਦੇ ਕੰਮ ਖਰਾਬ ਆ।
ਅੱਜ ਪੂਰਾ ਕੰਮ ਦਾ।
ਤੇ MERCEDES ਨੇ ਕਾਲੀ ਗੱਡੀ, ਤੁਹਾਨੂੰ ਹੁਣ ਅਗਲਾ ਵਲੌਗ ਦਵਾਂਗੇ ਇਹਦਾ ਬਣਾ ਕੇ ਪੂਰਾ।